ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਜਿੱਦਾਂ ਕਿ ਪਿੱਛੇ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਚੰਦਰ ਮਹਾਰਾਜ ਦੇ ਰਾਮਲੀਲਾ ਜੋ ਉਹਨਾਂ ਦੇ ਜੀਵਨ ਦੇ ਆਧਾਰਿਤ ਸੀ, ਜਿਹੜੀ ਲੋਕਾਂ ਨੇ ਬੜੀ ਸ਼ਰਧਾ ਦੇ ਨਾਲ ਉਹਦਾ ਸੰਪੂਰਨ ਕੀਤੀ, ਪਰ ਅਸੀਂ ਬਾਰ-ਬਾਰ ਕਿਹਾ ਵੀ ਮਰਿਆਦਾ ਨਾ ਭੰਗ ਕੀਤੀ ਜਾਵੇ। ਪਰ ਇੱਕ ਮੈਨੂੰ ਵੀਡੀਓ ਜੋ ਤਰਨਤਾਰਨ ਨੂੰ ਮੰਦਿਰ ਦੇ ਵਿੱਚ, ਜੋ ਵੱਡਾ ਮੰਦਿਰ ਹੈ, ਉਹਦੇ ਵਿੱਚ ਰਾਮਲੀਲਾ ਖੇਡੀ ਗਈ, ਉਸ ਰਾਮਲੀਲਾ ਦੇ ਵਿੱਚ ਮਰਿਆਦਾ ਨੂੰ ਬਿਲਕੁਲ ਧਿਆਨ ਵਿੱਚ ਨਹੀਂ ਰੱਖਿਆ ਗਿਆ। ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਂਦਾ ਕਿ ਕੀ ਹਾਲਾਤ ਨੇ। ਦੇਖੋ, ਹਿੰਦੀ ਗਾਣੇ ਮੰਦਿਰ ਦੇ ਵਿੱਚ, ਮਰਿਆਦਾ ਇੱਕ ਨਹੀਂ, ਦੋ ਦੋ ਤੋੜੀਆਂ। ਇੱਕ ਪ੍ਰਭੂ ਸ਼੍ਰੀ ਰਾਮ ਜੀ ਦੇ ਮਰਿਆਦਾ ਭਰੇ ਜੀਵਨ ਦੇ ਵਿੱਚ ਸਟੇਜ ਉੱਤੇ ਇਹੋ ਜਿਹੇ ਡਾਂਸ ਕਰਾਉਣੇ ਤੇ ਫਿਲਮੀ ਗਾਣਿਆਂ ਦੇ ਡਾਂਸ ਕਰਾਉਣੇ, ਦੂਸਰਾ ਪਵਿੱਤਰ ਮੰਦਿਰ ਦੇ ਵਿੱਚ। ਮੈਂ ਉਸ ਕਮੇਟੀ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਤੁਹਾਨੂੰ ਜਾਂ ਤਾਂ ਤੁਸੀਂ ਰਮਾਇਣ ਚੰਗੀ ਤਰ੍ਹਾਂ ਦੇਖੀ ਨਹੀਂ ਜਾਂ ਪੜ੍ਹੀ ਨਹੀਂ। ਦੇਖੋ, ਅਸੀਂ ਬੜੀਆਂ ਬੇਨਤੀਆਂ ਕੀਤੀਆਂ, ਪਰ ਸ਼ਾਇਦ ਤੁਹਾਨੂੰ ਸਮਝ ਨਹੀਂ ਆਈ। ਤੁਸੀਂ ਸਮਝਿਆ ਵੀ ਅਸੀਂ ਧਰਮ ਦੇ ਠੇਕੇਦਾਰ ਹਾਂ, ਪਰ ਭਗਵਾ ਸੈਨਾ ਸੰਗਠਨ ਕੋਲ ਇਹ ਵੀਡੀਓ ਪਹੁੰਚ ਚੁੱਕੀ ਹੈ। ਸੌ percent F I R launch ਹੋਏਗੀ, ਕਿਉਂਕਿ ਜੇ ਪਿਆਰ ਦੇ ਨਾਲ, ਦਿਲ ਤੇ ਬਹੁਤ ਦੁਖਦਾ ਜਦੋਂ ਆਪਣੇ ਸਮਾਜ ਤੇ ਕੋਈ ਵੀ ਪਰਚਾ ਦਰਜ ਕਰਾਈਏ, ਪਰ ਜਦੋਂ ਸਮਾਜ ਦੇ ਲੋਕ ਨਾ ਸਮਝਣ ਤੇ ਫਿਰ ਮਜਬੂਰਨ ਇਹ ਕੰਮ ਕਰਨਾ ਪੈਂਦਾ ਹੈ।